ਇਸਪੈਕੀਅਲ ਸਾਰੇ ਨੂੰ ਮੈਂ ਅੱਜ ਭਗਵੰਤ ਮਾਨ ਜੀ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੀ ਹਾਂ ਜੋ ਕਿ ਹਰਪ੍ਰੀਤ ਸਿੰਘ ਮਖੂ ਅਤੇ ਹਨੀ ਸੇਠੀ ਨੇ ਲਾਈਵ ਆ ਕੇ ਆਪਣੀ ਲਾਈਵ ਦੇ ਵਿੱਚ ਕੀ ਆਰ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓਜ਼ ਪਈਆਂ ਹਨ ਮੈਂ ਉਸ ਨੂੰ ਵਾਇਰਲ ਕਰ ਦੂੰਗਾ ਕਿ ਇਹ ਸਭ ਚੀਜ਼ਾਂ ਸੋਸ਼ਲ ਮੀਡੀਆ ਤੇ ਪੋਸਟ ਕਰਗੀਆਂ ਚਾਹੀਦੀਆਂ ਹਨ ਕਿ ਇਹ ਸਾਰਾ ਕੁਝ ਲਾਈਵ ਚੈਨਲਸ ਤੇ ਆਉਣਾ ਚਾਹੀਦਾ ਹੈ ਕਿਸੇ ਧੀ ਭੈਣ ਦੀ ਇੱਜ਼ਤ ਉਠਾਣ ਦੀ ਇਹ ਕਮ ਸਹੀ ਹਨ ਲੜਾਈ ਸਿਰਫ ਹਨੀ ਸੇਠੀ ਤੇ ਪ੍ਰਿੰਕਲ ਦੀ ਹੈ ਜਿਸ ਵਿੱਚ ਹੈਰੀ ਸੇਠੀ ਦਾ ਕੋਈ ਮਤਲਬ ਨਹੀਂ ਬੰਦਾ ਵੀ ਉਹ ਮੇਰੇ ਤੇ ਨਾਮ ਲਗਾਏ ਉਹਨਾਂ ਨੇ ਮੇਰੇ ਉੱਪਰ ਲਾਈਵ ਲਾਈਵ ਦੇ ਵਿੱਚ ਇਹ ਕਿਹਾ ਹੈ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓ ਹਨ ਦੋ ਵਾਰ ਆ ਕੇ ਇਹਨਾਂ ਨੇ ਲਾਈਵ ਦੇ ਵਿੱਚ ਕਿਹਾ ਹੈ ਜਿਸ ਵਿੱਚ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਰਾਤੀਓ ਲਾਈਵ ਆ ਕੇ ਇਹ ਸਭ ਚੀਜ਼ਾਂ ਬੋਲ ਰਹੇ ਹਨ ਤੇ ਹੁਣ ਇਹਨਾਂ ਨੇ ਨਵੀਂ ਗੇਮ ਪਾਈ ਹੈ ਜਿਸ ਵਿੱਚ ਇਹਨਾਂ ਨੇ ਸਾਡੀ ਦੋਵਾਂ ਫੈਮਲੀਆਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹਨ ਜਿਸ ਵਿੱਚ ਉਹ ਫੇਕ ਆਈਡਿਜ਼ ਬਣਾ ਕੇ ਮੇਰੀ ਭਾਬੀ ਦੇ ਬਾਰੇ ਬਹੁਤ ਫालतू ਬੋਲ ਰਹੇ ਹਨ ਉਹਨਾਂ ਦੇ ਨਾਮ ਲਗਾ ਰਹੇ ਹਨ ਮੇਰੇ ਉੱਪਰ ਬਹੁਤ ਨਾਮ ਲਗਾ ਰਹੇ ਹਨ ਮੇਰੀ ਫੋਟੋਸ ਪਾ ਕੇ ਇੰਨੀ ਗੰਦੀ ਲਾਈਨਸ ਲਿਖ ਰਹੇ ਹਨ ਕਿ ਇਹ ਸਾਰਾ ਕੁਝ ਸਹੀ ਹੈ ਕਿ ਹਰਪ੍ਰੀਤ ਸਿੰਘ ਮਖਰੂ ਨੂੰ ਇਹ ਨਿਊਜ਼ ਚੈਨਲਸ ਦੇ ਉੱਪਰ ਚਲਾਨੀ ਚਾਹੀਦੀ ਸੀ ਇਹ ਸਾਰੀ ਵੀਡੀਓਜ਼ ਕੀ ਇਹ ਸਭ ਕੁਝ ਸਹੀ ਚੱਲ ਰਿਹਾ ਹੈ ਇਹ ਫੇਕ ਆਈਡੀਆਂ ਬਣਾ ਕੇ ਕਮੈਂਟ ਕਰ ਰਹੇ ਹਨ ਜੋ ਕਿ ਬਹੁਤ ਗਲਤ ਕਮੈਂਟ ਕਰ ਰਹੇ ਹਨ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ ਅਤੇ ਫੇਕ ਆਈਡੀਆਂ ਦਾ ਪਤਾ ਕੀਤਾ ਜਾਵੇ ਉਹ ਕੌਣ ਬਣਾ ਰਿਹਾ ਹੈ ਤੇ ਕਿਸ ਦੇ ਥਰੂ ਬਣੀਆਂ ਹਨ ਸਤਿ ਸ਼੍ਰੀ ਅਕਾਲ ਜ ਸਾਰਿਆਂ ਨੂੰ ਮੈਂ ਅੱਜ ਭਗਵਾਨ ਜੀ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੀ ਹਾਂ ਜੋ ਕਿ ਹਰਪ੍ਰੀਤ ਸਿੰਘ ਮੱਖੂ ਅਤੇ ਹਨੀ ਸੇਕੀ ਨੇ ਲਾਈਵ ਆ ਕੇ ਆਪਣੀ ਲਾਈਵ ਦੇ ਵਿੱਚ ਕਿਹਾ ਹੈ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓਜ਼ ਪਈਆਂ ਹਨ ਮੈਂ ਉਸ ਨੂੰ ਵਾਇਰਲ ਕਰ ਦੂੰਗਾ ਕਿ ਇਹ ਸਭ ਚੀਜ਼ਾਂ ਸੋਸ਼ਲ ਮੀਡੀਆ ਤੇ ਪੋਸਟ ਕਰਨੀਆਂ ਚਾਹੀਦੀਆਂ ਹਨ ਕਿ ਇਹ ਸਾਰਾ ਕੁਝ ਲਾਈਵ ਚੈਨਲਸ ਤੇ ਆਣਾ ਚਾਹੀਦਾ ਹੈ ਕਿਸੇ ਦੀ ਭੈਣ ਦੀ ਇੱਜ਼ਤ ਉਠਾਣੀ ਇਹ ਕੰਮ ਸਹੀ ਹਨ ਲੜਾਈ ਸਿਰਫ ਹਨੀ ਸੇਠੀ ਤੇ ਪ੍ਰਿੰਕਲ ਦੀ ਹੈ ਜਿਸ ਵਿੱਚ ਹੈਰੀ ਸੇਠੀ ਦਾ ਕੋਈ ਮਤਲਬ ਨਹੀਂ ਬੰਦਾ ਵੀ ਉਹ ਮੇਰੇ ਤੇ ਨਾਮ ਲਗਾਏ ਉਹਨਾਂ ਨੇ ਮੇਰੇ ਉੱਪਰ ਲਾਈਵ ਲਾਈਵ ਦੇ ਵਿੱਚ ਇਹ ਕਿਹਾ ਹੈ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓ ਹਨ ਦੋ ਵਾਰ ਆ ਕੇ ਇਹਨਾਂ ਨੇ ਲਾਈਵ ਦੇ ਵਿੱਚ ਕਿਹਾ ਹੈ ਜਿਸ ਵਿੱਚ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਰਾਤ ਨੂੰ ਲਾਈਵ ਆ ਕੇ ਇਹ ਸਭ ਚੀਜ਼ਾਂ ਬੋਲ ਰਹੇ ਹਨ ਤੇ ਹੁਣ ਇਹਨਾਂ ਨੇ ਨਵੀਂ ਗੇਮ ਪਾਈ ਹੈ ਜਿਸ ਵਿੱਚ ਇਹਨਾਂ ਨੇ ਸਾਡੀ ਦੋਵਾਂ ਫੈਮਲੀਆਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹਨ ਇਸ ਵਿੱਚ ਉਹ ਫੇਕ ਆਈਡੀਆਂ ਬਣਾ ਕੇ ਮੇਰੀ ਭਾਬੀ ਦੇ ਬਾਰੇ ਬਹੁਤ ਫालतू ਬੋਲ ਰਹੇ ਹਨ ਉਹਨਾਂ ਦੇ ਨਾਮ ਲਗਾ ਰਹੇ ਹਨ ਮੇਰੇ ਉੱਪਰ ਬਹੁਤ ਨਾਮ ਲਗਾ ਰਹੇ ਹਨ ਮੇਰੀ ਫੋਟੋਸ ਪਾ ਕੇ ਇੰਨੀ ਗੰਦੀ ਲਾਈਨਸ ਲਿਖ ਰਹੇ ਹਨ ਕਿ ਇਹ ਸਾਰਾ ਕੁਝ ਸਹੀ ਹੈ ਕਿ ਹਰਪ੍ਰੀਤ ਸਿੰਘ ਮਖੂਰੂ ਇਹ ਨਿਊਜ਼ ਚੈਨਲਸ ਦੇ ਉੱਪਰ ਚਲਾਨੀ ਚਾਹੀਦੀ ਸੀ ਇਹ ਸਾਰੀ ਵੀਡੀਓਜ਼ ਕਿ ਇਹ ਸਭ ਕੁਝ ਸਹੀ ਚੱਲ ਰਿਹਾ ਹੈ ਫੇਕ ਆਈਡਿਜ਼ ਬਣਾ ਕੇ ਕਮੈਂਟ ਕਰ ਰਹੇ ਹਨ ਜੋ ਕਿ ਬਹੁਤ ਗਲਤ ਕਮੈਂਟ ਕਰ ਰਹੇ ਹਨ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ ਅਤੇ ਫੇਕ ਆਈਡਿਜ਼ ਦਾ ਪਤਾ ਕੀਤਾ ਜਾਵੇ ਉਹ ਕੌਣ ਬਣਾ ਰਿਹਾ ਹੈ ਤੇ ਕਿਸ ਦੇ ਥਰੂ ਬਣਿਆ ਹਨ